ਗੀਤਕਾਰ ਭੱਟੀ ਭੜੀਵਾਲਾ ਜੀ ਪਹੁੰਚੇ ਨੇ, ਜਵੰਦਾ ਦਾ ਹਾਲ ਚਾਲ ਜਾਣਨ, ਗੱਲਬਾਤ ਕਰਦੇ ਆ, ਅੰਦਰੋਂ ਆਏ ਨੇ, ਕਿਸ ਤਰ੍ਹਾਂ ਦੀ ਉਹਨਾਂ ਦੀ ਸਿਹਤ ਯਾਬ ਆ ਤੇ ਕੀ ਕਹਿਣਾ ਹੈ। ਭੱਟੀ ਭੜੀਵਾਲਾ ਸਾਹਿਬ, ਆਏ ਹੋ ਤੁਸੀਂ, ਕਿਸ ਤਰ੍ਹਾਂ ਦੀ ਜਿਹੜੀ ਆ ਸੂਚਨਾ ਤੁਹਾਨੂੰ ਮਿਲੀ ਸੀ ਤੇ ਅੰਦਰੋਂ ਤੁਸੀਂ ਮਿਲ ਕੇ ਆਏ ਹੋ, ਕੋਈ ਸਿਹਤ ਯਾਬ ਦੇ ਵਿੱਚ ਕੋਈ ਸੁਧਾਰ ਹੈ?
ਜੀ ਬਿਲਕੁਲ ਜੀ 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 ਬਿਲਕੁਲ ਜੀ। ਦੇਖੋ, ਕੱਲ੍ਹ ਦੀਆਂ ਆਪਾਂ ਸਾਰਿਆਂ ਨੇ ਖਬਰਾਂ ਪੜ੍ਹੀਆਂ ਸੋਸ਼ਲ ਮੀਡੀਆ ਤੇ, ਪੂਰੇ ਵਰਲਡ ਦੇ ਵਿੱਚ ਇੱਕ ਅੱਗ ਵਾਂਗ ਫੈਲ ਗਈ ਖਬਰ ਤੇ, ਪਰ ਉਹਦੇ 'ਚ ਬਹੁਤ ਸਾਰੀਆਂ ਨੈਗੇਟਿਵ ਖਬਰਾਂ ਵੀ ਬਹੁਤ ਸੀ ਜਿਨ੍ਹਾਂ ਨੇ ਡਰਾਇਆ ਸਾ, ਅਸੀਂ ਡਰ ਗਏ ਸਾਰੇ ਲੋਕ, ਹੈ ਨਾ। ਕੱਲ੍ਹ ਦੇ ਟੈਂਸ ਸੀ ਮਾਹੌਲ, ਪਰ ਪਰਿਵਾਰਕ ਮੈਂਬਰਾਂ ਦਾ ਹੁਣ ਇਸ ਵੇਲੇ ਇਹ ਕਹਿਣਾ ਕਿ ਡਾਕਟਰਾਂ ਨੇ ਇਹ ਕਿਹਾ ਕਿ ਜੋ ਰਾਤ ਦਾ ਤੁਹਾਨੂੰ ਮਾਹੌਲ ਲੱਗਦਾ ਸੀ, ਉਹਦੇ ਨਾਲੋਂ ਰਾਹਤ ਦੀ ਖਬਰ ਹੈ ਕਿ ਸੁਧਾਰ ਜਿਹੜਾ ਉਹਨਾਂ ਦੀ ਡਾਕਟਰਾਂ ਦੀ ਭਾਸ਼ਾ ਦੇ ਵਿੱਚ ਕਿ ਸੁਧਾਰ ਹੋ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਜਿਹੜਾ ਉਹਨਾਂ ਦੀ ਰਿਕਵਰੀ ਹੋਣ ਦੀ ਸੌ ਪਰਸੈਂਟ ਸੰਭਾਵਨਾ ਕਿ ਬਹੁਤ ਜ਼ਿਆਦਾ, ਕਿਉਂਕਿ ਸਿਰ ਦੀ ਸੱਟ ਹੈ, ਉਹਨੂੰ ਟਾਈਮ ਜ਼ਰੂਰ ਲੱਗਣਾ, ਬੈਕ ਤੇ ਜਾਂ ਰੀੜ੍ਹ ਦੀ ਹੱਡੀ ਤੇ ਟਾਈਮ ਜ਼ਰੂਰ ਲੱਗਦਾ। ਪਰ ਅਸੀਂ ਸਾਰੇ ਜਿਵੇਂ ਦੁਨੀਆ ਆਪਾਂ ਕੋਨੇ-ਕੋਨੇ ਤੇ ਦੁਨੀਆ ਪੰਜਾਬੀ ਵਸਦੇ ਨੇ, ਉਹ ਸਾਰੇ ਅਰਦਾਸਾਂ ਕਰ ਰਹੇ ਨੇ, ਉਹਨਾਂ ਅਰਦਾਸਾਂ ਦਾ ਅਸਰ ਹੈ ਕਿ ਜਿਹੜਾ ਉਹਨਾਂ ਦੀ ਇਲਾਜ ਦੇ ਵਿੱਚ ਮੋੜ ਪਿਆ ਤੇ ਜਿਹੜਾ ਸਾਡੇ ਲਈ ਸ਼ੁਭ ਸੁਨੇਹਾ।
ਕਿਉਂਕਿ ਕੱਲ੍ਹ ਵੀ ਉਹਨਾਂ ਦੀ ਮਾਤਾ ਜੀ ਹੰਸਾਲੀ ਸਾਹਿਬ ਵੀ ਗਏ ਨੇ, ਇੱਥੇ ਵੀ ਜਿਹੜੀ ਅਰਦਾਸ ਕੀਤੀ ਹੈ, ਉਹਨਾਂ ਦੇ ਪਿੰਡ ਵੀ ਗੁਰਦੁਆਰਾ ਸਾਹਿਬ ਲੰਬੀ ਜਿਹੜੀ ਸਿਹਤਯਾਬੀ ਲਈ ਅਰਦਾਸ ਕੀਤੀ ਹੈ, ਕਿਉਂਕਿ ਤਾਂ ਕਿ ਤੰਦਰੁਸਤ ਹੋ ਕੇ ਜਲਦੀ ਆਪਣੇ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਜਾਣ, ਉਸੇ ਤਰ੍ਹਾਂ ਮਨੋਰੰਜਨ ਕਰਨ, ਹਰ ਕਿਸੇ ਦੀ ਜਿਹੜੀ ਉਮੀਦ ਆ।
ਜੀ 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 ਬਿਲਕੁਲ
ਪਰ ਬਹੁਤ ਸਾਰੇ ਜਿਹੜੇ ਲੋਕ ਨੇ ਸੋਸ਼ਲ ਮੀਡੀਆ ਤੇ ਬੜਾ ਜਿਹੜਾ ਗਲਤ ਕਮੈਂਟ ਕਰ ਰਹੇ ਨੇ, ਤੁਸੀਂ ਵੀ ਇਸ ਦੀ ਨਿਖੇਧੀ ਕੀਤੀ ਆ, ਬਹੁਤ ਸਾਰੇ ਕਲਾਕਾਰ ਵੀ ਇਸ ਨੂੰ ਲੈ ਕੇ ਜਿਹੜਾ ਸਾਹਮਣੇ ਆਏ ਨੇ ਵੀ ਇਸ ਤਰ੍ਹਾਂ ਦੀ ਜਿਹੜੀ ਆ ਗਲਤ ਕਮੈਂਟ ਨਾ ਕਰੋ, ਘੱਟੋ ਘੱਟ ਨਹੀਂ ਕਿਸੇ ਦੇ ਉਹ ਕਰਨਾ ਤਾਂ ਘੱਟੋ ਘੱਟ ਵਾਹਿਗੁਰੂ ਦਾ ਭਲੀ ਕਰੋ, ਇੰਨੀ ਤਾਂ ਅਰਦਾਸ ਕਰ ਹੀ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ ਜੀ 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 ਬਿਲਕੁਲ। ਦੇਖੋ, ਆਪਾਂ ਜੇ ਕਹਿ ਲਈਏ ਨਾ, ਕਿਉਂਕਿ ਮੀਡੀਆ ਜਿਹੜੇ ਤਾਂ ਤੁਸੀਂ ਲੋਕ ਅਥੈਂਟੀਕੇਟਡ ਲੋਕ ਨੇ, ਜਿਨ੍ਹਾਂ ਤੇ ਭਰੋਸਾ ਕਰਦੇ ਆ, ਜਿਨ੍ਹਾਂ ਦੇ ਖਬਰਾਂ ਤੇ ਅੱਖਾਂ ਮੀਚ ਕੇ ਭਰੋਸਾ ਕੀਤਾ, ਉਹ ਉਹ ਖਬਰਾਂ ਸਹੀ ਨੇ। ਉਹਨਾਂ ਖਬਰਾਂ ਨੂੰ ਲੋਕਾਂ ਨੂੰ ਸੁਣਨਾ ਚਾਹੀਦਾ। ਜੇ ਕਿਸੇ ਨੇ ਪੋਸਟ ਪਾਉਣੀ ਆ, ਪਹਿਲਾਂ ਖਬਰ ਸੁਣੇ, ਉਹ ਤੋਂ ਬਾਅਦ ਉਹ ਜਾਂ ਕਿਸੇ ਨਾਲ ਨਜ਼ਦੀਕੀ ਨਾਲ ਗੱਲ ਕਰੇ, ਦੋਸਤ ਮਿੱਤਰ ਨਾਲ ਗੱਲ ਕਰੇ। ਪਰ ਲੋਕੀ ਕੀ ਕਰਦੇ ਨੇ ਕਿ ਉਹ ਸੁਣੀ ਸੁਣਾਈ ਖਬਰ ਚੱਕ ਕੇ ਪੋਸਟ ਪਾਉਣ ਦੀ ਕਰਦੇ ਨੇ, ਜਾਂ ਕੋਈ ਜਿਹੜੇ ਆਪਾਂ ਕਹਿ ਲਈਏ ਵੀ ਨਵੇਂ ਕੋਈ ਯੂਟਿਊਬ ਚੈਨਲਾਂ ਵਾਲੇ ਨੇ, ਉਹ ਸਿਰਫ ਆਪਣੇ ਆਪ ਨੂੰ ਸਿਰਫ ਵਿਊਜ਼ ਦੇ ਚੱਕਰ ਦੇ ਫਟਾਫਟ ਖਬਰ ਫੈਲਾ ਦਿੰਦੇ ਨੇ, ਜਿਹੜਾ ਬਹੁਤ ਗਲਤ ਹੈ। ਉਹਦੇ ਨਾਲ ਪਰਿਵਾਰ ਨੂੰ ਵੀ ਧੱਕਾ ਲੱਗਦਾ, ਦੁਨੀਆ ਜਿਹੜੀ ਉਹਨਾਂ ਦੇ ਫੈਨ ਨੇ ਜਾਂ ਉਹਨਾਂ ਦੇ ਨਾਲ ਜੁੜੇ ਲੋਕ, ਉਹਨਾਂ ਨੂੰ ਵੀ ਬਹੁਤ ਵੱਡਾ ਧੱਕਾ ਲੱਗਦਾ। ਸੋ ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਹੈਗਾ ਸਾਨੂੰ ਸੁਣੀ ਸੁਣਾਈ ਖਬਰ ਤੇ ਨਹੀਂ ਵਿਸ਼ਵਾਸ ਕਰਨਾ ਚਾਹੀਦਾ, ਕਿਸੇ ਨਾ ਕਿਸੇ ਪਰਿਵਾਰਕ ਮੈਂਬਰ ਨਾਲ, ਦੋਸਤ ਮਿੱਤਰ ਨਾਲ ਗੱਲ ਕਰੋ। ਤੇ ਜਿਵੇਂ ਤੁਸੀਂ ਕਿਹਾ ਕਿ ਪਿੰਡਾਂ ਦੇ ਵਿੱਚ ਉਹਨਾਂ ਦੇ ਪਿੰਡ ਵੀ, ਉਹਨਾਂ ਦੇ ਮਾਤਾ ਜੀ ਵੀ, ਬਹੁਤ ਸਾਰੀ ਦੁਨੀਆ, ਬਹੁਤ ਸਾਰੀਆਂ ਮਾਤਾਵਾਂ ਪੂਰੀ ਦੁਨੀਆ ਦੇ ਵਿੱਚ ਅਰਦਾਸਾਂ ਕਰ ਰਹੀਆਂ ਨੇ, ਸਾਰੇ ਕਿਤੇ ਅਰਦਾਸ ਬੇਨਤੀ ਹੋ ਰਹੀ ਹੈ ਕਿ ਸਾਡਾ ਇਹ ਵੀਰ ਜਿਹੜਾ ਉਹ ਬਹੁਤ ਜਲਦੀ ਠੀਕ ਹੋ ਕੇ ਪੰਜਾਬੀ ਸੱਭਿਆਚਾਰ ਦੀ ਸੇਵਾ ਲਈ ਦੁਬਾਰਾ ਹਾਜ਼ਰ ਹੋਵੇ, ਮੇਲਿਆਂ ਅਖਾੜਿਆਂ 'ਚ ਉਵੇਂ ਹੀ ਸਾਨੂੰ ਉੱਚਾ ਲੰਮਾ ਸੋਹਣਾ ਜਵਾਨ ਦੇਖਣ ਨੂੰ ਮਿਲੇ।
ਅੱਛਾ ਭੱਟੀ ਜੀ, ਕਿੰਨਾ ਕੁ ਤੌਰ ਤੇ ਜਿਹੜਾ ਪਰਸੀ ਤੌਰ ਤੇ ਜਾਣਦੇ ਹੋ, ਜਿਹੜੀ ਬਾਈਕ ਰਾਈਡ ਦਾ ਨੂੰ ਸ਼ੌਂਕ ਬਚਪਨ ਤੋਂ ਸੀ ਜਾਂ ਬਾਅਦ ਵਿੱਚ ਜਦੋਂ ਗਾਇਕੀ ਖੇਤਰ ਦੇ ਵਿੱਚ ਆਏ ਨੇ ਉਸ ਤੋਂ ਬਾਅਦ ਪਿਆ?
ਜੀ ਨਹੀਂ, ਜਿੰਨਾ ਕੁ ਮੈਨੂੰ ਪਤਾ ਹੈਗਾ, ਉਹ ਕਾਫੀ ਛੋਟੀ ਉਮਰ ਤੋਂ ਹੀ bike bike basically high bike rider ਸੀ ਉਹ। ਪਹਿਲਾਂ ਵੀ ਅਸੀਂ ਬਹੁਤ ਸਾਰੀਆਂ ਤੁਸੀਂ ਵੀ ਦੇਖੀਆਂ ਹੋਣੀਆਂ ਨੇ ਫੋਟੋਆਂ, ਅੱਗੇ ਵੀ ਉਹ ਤਕਰੀਬਨ ਜਾਂਦੇ ਨੇ ਬਹੁਤ ਹਾਈਟ ਤੱਕ, ਉੱਪਰ ਲੇਹ ਲਦਾਖ ਤੱਕ ਵੀ ਇੱਦਾਂ ਜਾਂਦੇ ਰਹੇ ਨੇ।
ਸੋ ਇਹ ਤਾਂ ਆਪਾਂ ਕਹਿ ਦਿੰਦੇ ਹਾਂ ਕਈ ਵਾਰ ਵੀ ਪ੍ਰਮਾਤਮਾ ਨੇ ਕੋਈ ਜਿੱਦਾਂ ਟਾਈਮ ਹੈਗਾ ਤੇ ਇਹ ਸੱਟ ਲੱਗਣੀ ਸੀ, ਪਰ ਚਲੋ ਕੋਈ ਗੱਲ ਨਹੀਂ, ਆਪੇ ਉਹ ਬਚਾਉਣ ਵਾਲਾ ਵੀ ਆਪੇ ਆ ਤੇ ਉਹਨੇ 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 ਜਿਹੜਾ ਹੈਗਾ ਇਸ ਸੱਟ ਦੀ ਜਿਹੜੀ ਆ ਰਿਕਵਰੀ ਜਲਦੀ ਕਰ ਦੇਣੀ ਹੈ। ਤੇ ਅਸੀਂ ਤਾਂ ਪੂਰੇ ਭਰੋਸੇ 'ਚ ਬੈਠੇ ਹਾਂ, ਕੋਈ ਪਰਮਾਤਮਾ ਤੇ ਸਾਨੂੰ ਪੂਰਾ ਯਕੀਨ ਹੈ ਕਿ ਸਾਡੀਆਂ ਦੁਆਵਾਂ ਦਾ ਅਸਰ ਜ਼ਰੂਰ ਹੋਊਗਾ ਤੇ ਬਹੁਤ ਜਲਦੀ ਹੁਣੇ ਸਾਨੂੰ ਜਿਹੜੀ ਹੈ ਖਬਰ ਅਗਲੀ ਜਿਹੜੀ ਵਧੀਆ ਸੁਣਨ ਨੂੰ ਮਿਲੇਗੀ ਕਿ ਉਹ ਰਾਜਵੀਰ ਜਵੰਦਾ ਜੀ ਤੰਦਰੁਸਤ ਹੋ।
ਠੀਕ ਆ, ਧੰਨਵਾਦ। ਬਾਈ ਜੀ, ਕੀ ਨਾਮ ਆ?
ਜੀ ਰਾਜੀਵ ਜੋਸ਼ੀ। ਅ, ਭੱਟੀ ਭੜੀਵਾਲਾ ਸਾਹਿਬ ਸਾਡੇ ਬਹੁਤ ਮਿੱਤਰ ਹਨ, ਦੋਸਤ ਹਨ ਸਾਡੇ। ਇਹ ਦੇਖ ਰਹੇ ਹਾਂ ਆਪਾਂ ਇੱਥੇ ਤੇ ਜੋ ਕਿ ਡੇਲੀ ਪੋਸਟ ਹੀ ਨਹੀਂ, ਸਾਰੇ ਜਿੰਨੇ ਵੀ ਆਪਣੇ ਇੱਥੇ ਕਵਰ ਕਰ ਰਹੇ ਹਨ, ਸੋਸ਼ਲ ਮੀਡੀਆ ਹਨ ਜਾਂ ਆਪਣਾ ਇਲੈਕਟ੍ਰੋਨਿਕ ਮੀਡੀਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਨ ਭੱਟੀ ਸਾਹਿਬ। ਔਰ ਵਿਊ ਔਰ ਲਾਈਕ ਹੀ ਸਾਰਾ ਕੁਝ ਨਹੀਂ ਹੁੰਦੇ, ਔਰ ਉਹਨਾਂ ਨੂੰ ਲੈਣ ਦੀ ਖਾਤਰ ਤੁਸੀਂ ਦੇਖ ਰਹੇ ਹੋ ਬਾਈਕ ਕਿਸੇ ਹੋਰ ਨੂੰ ਦਿਖਾਇਆ ਜਾ ਰਿਹਾ ਹੈ, ਉਹਦੇ ਉੱਤੇ ਕੋਈ ਹੋਰ ਜ਼ਿਆਦਾ ਸਫ਼ਰ ਕਰ ਰਿਹਾ ਹੈ ਕੋਈ ਵਿਅਕਤੀ, ਉਸ ਨੂੰ ਦਰਸਾਇਆ ਜਾ ਰਿਹਾ ਹੈ ਕਿ ਇਹ ਅ, ਜਵੰਦਾ ਸਾਹਿਬ ਹਨ। ਉਹਦੇ ਨੀਚੇ ਲਿਖਿਆ ਵੀ ਜਾ ਰਿਹਾ ਹੈ ਜੀ।
ਬਹੁਤ ਸਾਰੀ ਏ ਆਈ ਨਾਲ ਵੀ ਵੀਡੀਓ ਮਤਲਬ ਬਣਾਈ ਜਾ ਰਹੇ, ਮਤਲਬ ਬਣਾਈ ਜਾ ਰਹੀ ਹੈ, ਏ ਆਈ ਨਾਲ ਵੀ ਬਹੁਤ ਸਾਰਾ ਬਣਾਈ ਜਾ ਰਹੇ ਨੇ ਫੋਟੋ।
ਹਾਂਜੀ, ਬਿਲਕੁਲ ਬਣਾਈ ਜਾ ਰਹੀ ਹੈ ਜੀ। ਇਹ ਥੋੜ੍ਹੀਆਂ ਸਰ ਪੈਨਿਕ ਕਰਨ ਵਾਲੀਆਂ ਗੱਲਾਂ ਹਨ। ਕਿਸੇ ਦੇ ਅ, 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 ਸੀਨੇ ਨੂੰ ਆਪਾਂ ਆਹਤ ਨਾ ਕਰੀਏ, ਕਿਸੇ ਦੇ ਮਾਹੌਲ ਨੂੰ ਖਰਾਬ ਨਾ ਕਰੀਏ। ਇਸ ਕਰਕੇ ਇੱਕ ਦੁਆ ਕਰੀਏ, ਅਰਦਾਸ ਕਰੀਏ, ਜਿਸ ਤਰ੍ਹਾਂ ਕਿ ਭੱਟੀ ਭੜੀਵਾਲਾ ਆਪਣੇ ਦੋਸਤਾਂ ਮਿੱਤਰਾਂ ਹਨ, ਤੁਸੀਂ ਸਾਰੇ ਮੀਡੀਆ ਵਾਲੇ ਕੱਲ੍ਹ ਤੋਂ ਬਣੇ ਹੋਏ ਹਨ, ਸਾਡੇ ਭਰਾ ਹਨ, ਤਾਂ ਇਹੀ ਅਰਦਾਸ ਹੈ ਕਿ ਜਵੰਦਾ ਜੀ ਨੂੰ ਛੇਤੀ ਤੋਂ ਛੇਤੀ ਕਿਸੇ ਤਰ੍ਹਾਂ ਦੀ ਰਿਲੀਫ ਮਿਲਣ ਦੀ ਅ, ਅ, ਉਮੀਦ ਕੀਤੀ ਜਾਵੇ ਜੀ।
ਠੀਕ ਆ, ਬਿਲਕੁਲ। ਹਰ ਕੋਈ ਇਹੀ ਚਾਹੁੰਦਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਵੇ, ਤੰਦਰੁਸਤ ਰਹਿਣ, ਕਿ ਲਗਾਤਾਰ ਜਿਹੜੀਆਂ ਅਰਦਾਸਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਉਹ ਕਹਿੰਦੇ ਅਸੀਂ ਵੀ ਜਿਹੜਾ ਇਹ ਅਰਦਾਸ ਕਰਦੇ ਹਾਂ, ਪਰ ਲਗਾਤਾਰ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਜਿਹੜੇ ਕਮੈਂਟ ਕੀਤੇ ਜਾ ਰਹੇ ਨੇ ਉਹਨੂੰ ਲੈ ਕੇ ਹਰ ਕਿਸੇ ਦੇ ਵਿੱਚ ਗੁੱਸਾ ਹੈ। ਹਰ ਕੋਈ ਪਰਿਵਾਰਕ ਮੈਂਬਰ ਹੋਵੇ, ਕਲਾਕਾਰ ਹੋਵੇ, ਉਹ ਸਾਹਮਣੇ ਆਏ ਨੇ ਤੇ ਉਹਨਾਂ ਨੇ ਇਸ ਦੀ ਨਿਖੇਧੀ ਕੀਤੀ ਹੈ ਕਿ ਆਖਰ ਇਹ ਇਸ ਤਰ੍ਹਾਂ ਹੋ ਕਿਉਂ ਰਿਹਾ, ਕਿ ਵਿਊ ਦੇ ਵਿੱਚ ਆਪਣੇ ਜਿਹੜੇ ਚੱਕਰਾਂ ਦੇ ਵਿੱਚ ਕਿਸੇ ਨੌਜਵਾਨ ਦੀ ਜਿਹੜੀ ਆ ਕਿਉਂ ਗਲਤ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਪਰ ਫਿਲਹਾਲ ਉਹਨਾਂ ਦੀ ਸਿਹਤ ਦੇ ਵਿੱਚ ਕਿਸ ਤਰ੍ਹਾਂ ਸੁਧਾਰ ਹੈ, ਕਿਉਂਕਿ ਨਵਾਂ ਜਿਹੜਾ ਬੁਲੇਟਿਨ ਕੁਛ ਹੀ ਦੇਰ ਬਾਅਦ ਜਿਹੜਾ ਸਾਹਮਣੇ ਆਵੇਗਾ, ਤੇ ਕੱਲ੍ਹ ਜੋ ਜਿਸ ਤਰ੍ਹਾਂ ਮੈਡੀਕਲ ਬੁਲੇਟਿਨ ਜਿਹੜਾ ਜਾਰੀ ਕੀਤਾ ਗਿਆ ਸੀ ਉਹਦੇ ਵਿੱਚ ਉਹਨਾਂ ਦੀ ਜਿਹੜੀ ਆ ਸਿਰ ਦੀ ਸੱਟ ਦੱਸੀ ਗਈ ਸੀ, ਜਿਹੜਾ ਜਦੋਂ ਉਸ ਤੋਂ ਬਾਅਦ ਐਕਸਰੇ ਸਾਹਮਣੇ ਆਇਆ ਸੀ ਤੇ ਉਹਦੇ ਵਿੱਚ ਵੀ ਜਿਹੜਾ ਫ੍ਰੈਕਚਰ ਦੱਸਿਆ ਜਾ ਰਿਹਾ ਸੀ। ਪਰ ਹੁਣ ਜਿਹੜਾ ਹਸਪਤਾਲ ਦੀ ਜਿਹੜੀ ਵੇਟ ਕੀਤੀ ਗਈ ਹੈ, ਕੁਛ ਚੰਦ ਮਿੰਟਾਂ ਬਾਅਦ ਜਿਹੜਾ ਨਵਾਂ ਮੈਡੀਕਲ ਬੁਲੇਟਿਨ ਜਿਹੜਾ ਜਾਰੀ ਹੋਵੇਗਾ ਤੇ ਪਤਾ ਲੱਗ ਜਾਵੇਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਕਿੰਨਾ ਸੁਧਾਰ ਆ। ਪਰ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਤੰਦਰੁਸਤ ਹੋ ਕੇ ਜਿਹੜਾ ਬਾਹਰ ਆਉਣ ਤੇ ਉਸੇ ਤਰ੍ਹਾਂ ਪਰਿਵਾਰ ਦੇ ਵਿੱਚ ਤੇ ਮੇਲਿਆਂ ਦੀ ਰੌਣਕ ਵਧਾਉਂਦੇ ਰਹਿਣ। ਕੈਮਰਾਮੈਨ ਰਮੇਸ਼ ਦੇ ਨਾਲ ਗੁਰਦੀਪ ਬੈਨੀਪਾਲ, ਡੇਲੀ ਪੋਸਟ ਪੰਜਾਬੀ।